ਸਤਿ ਸ਼੍ਰੀ ਅਕਾਲ ਜੀ। ਅਤੇ ਅੱਜ ਦੀ ਆਪਣੀ ਵੀਡੀਓ ਹੈਗੀ ਆ ਕਮਿਊਨਲ ਹੇਟ 'ਤੇ। ਜਿਵੇਂ ਕਿ ਪਿਛਲੇ ਕਾਫੀ ਦਿਨਾਂ ਤੋਂ ਨਾ ਕਮਿਊਨਲ ਹੇਟ ਬਹੁਤ ਜ਼ਿਆਦਾ ਹੋ ਰਹੀ ਹੈ, ਖਾਸ ਕਰਕੇ ਸਿੱਖਾਂ ਨੂੰ ਲੈ ਕੇ। ਸਿੱਖਾਂ ਨੂੰ ਇੱਕ ਨਾ ਖਾਸ ਸ਼ਬਦ ਵਰਤਿਆ ਜਾ ਰਿਹਾ, ਖਾਲਿਸਤਾਨੀ। ਕੱਲ੍ਹ ਦਾ ਮੈਂ ਦੇਖ ਰਿਹਾ ਐਕਸ 'ਤੇ, ਉਹ 'ਤੇ ਟਵਿੱਟਰ 'ਤੇ ਕਹਿਣ ਦਾ ਭਾਵ, ਉਹਦੇ 'ਤੇ ਟਰੈਂਡਿੰਗ 'ਚ ਚੱਲ ਰਿਹਾ ਖਾਲਿਸਤਾਨੀ, ਬਿਆਲੀ ਤਰਤਾਲੀ ਹਜ਼ਾਰ ਪਤਾ ਨਹੀਂ ਕਿੰਨਾ ਹੈ ਨਾ। ਅਤੇ ਜਦੋਂ ਮੈਂ ਇਹਨੂੰ ਖੰਗਾਲ ਕੇ ਦੇਖਿਆ, ਵਿੱਚ ਬੜਾ ਕੁਛ ਗਲਤ ਬੋਲਿਆ ਗਿਆ ਯਾਰ। ਖਾਲਿਸਤਾਨੀ ਕੋਈ ਸ਼ਬਦ ਗਲਤ ਤਾਂ ਨਹੀਂ ਹੈਗਾ, ਇਹ ਖਾਲਸਾ ਹੈ, ਖਾਲਸਾ ਦਾ ਮਤਲਬ ਪਿਓਰ ਹੈ। ਅਤੇ ਜਦੋਂ ਸਾਨੂੰ ਸੁਪਰੀਮ ਕੋਰਟ ਨੇ ਕਹਿ ਰੱਖਿਆ ਵੀ ਹਾਂ ਤੁਸੀਂ ਇਹ ਸ਼ਬਦ ਦਾ ਨਾਮ ਲੈ ਸਕਦੇ ਹੋ, ਗਲਤ ਕਿਹੜੇ ਹਿਸਾਬ ਨਾਲ ਤੁਸੀਂ ਇਹਨੂੰ ਗਲਤ ਨਜ਼ਰੀਏ ਨਾਲ ਉਹ ਕਰ ਰਹੇ ਹੋ, ਪੋਰਟਰੇ ਕਰ ਰਹੇ ਹੋ ਸਾਡੇ ਇਸ ਸ਼ਬਦ ਨੂੰ। ਸਾਰੇ ਪੰਜਾਬ ਨੂੰ ਤੁਸੀਂ ਖਾਲਿਸਤਾਨ ਦਾ ਦੇ ਰੱਖਿਆ। ਇੱਕ ਨੇ ਕਿਹਾ ਵੀ ਪਾਕਿਸਤਾਨ ਦੇ ਪੰਜਾਬ ਦਾ ਰਕਬਾ ਵੱਧ ਹੈ, ਪੰਜਾਬ ਦੇ ਰਕ ਪੰਜਾਬ ਮਤਲਬ ਜਿਹੜਾ ਇੰਡੀਆ ਦਾ ਪੰਜਾਬ ਹੈ ਉਹਦਾ ਰਕਬਾ ਘੱਟ ਆ, ਵੀ ਤੁਹਾਨੂੰ ਉਹਨੂੰ ਲੈਣਾ ਚਾਹੀਦਾ, ਉਹ ਚੀਜ਼ ਕਰਨੀ ਚਾਹੀਦੀ ਹੈ। ਅੱਛਾ, ਹੁਣ ਆਹੀ ਕੰਮ ਰਹਿ ਗਿਆ। ਤੁਸੀਂ ਸਿੱਧੀ ਕਹਿ ਦਿਓ ਵੀ ਹਾਂ ਭਾਈ ਤੁਸੀਂ ਉਰੋਂ ਇੰਡੀਆ ਤੋਂ ਚੱਲ ਜਾਓ, ਇਹ ਤੁਹਾਡੀ ਸੋਚ ਆ। ਜਦੋਂ ਦੇਸ਼ ਆਜ਼ਾਦ ਹੋਇਆ ਸੀਗਾ, ਕਿੰਨੀਆਂ ਕੁਰਬਾਨੀਆਂ ਤੀਆਂ, ਸਭ ਤੋਂ ਵੱਧ ਤਾਂ ਪੰਜਾਬੀਆਂ ਦੀਆਂ ਤੀਆਂ। ਅਸੀਂ ਕੀ ਮੰਗਿਆ ਸੀਗਾ? ਸਪੈਸ਼ਲ ਸੂਬਾ ਹੀ ਮੰਗਿਆ ਤੀ। ਸਾਡੀ ਤਾਂ ਸਭ ਤੋਂ ਵੱਡੀ ਤਰਾਸਦੀ ਇਹ ਹੈ ਵੀ ਸਾਨੂੰ ਸ ਘੱਲੂਘਾਰਾ ਆਜ਼ਾਦੀ ਤੋਂ ਬਾਅਦ ਦੇਖਣਾ ਪੈ ਗਿਆ। ਜਿਹੜੀ ਤੁਹਾਡੀ ਸੋ ਕਾਲਡ ਸੰਤਾਲੀ ਤੋਂ ਬਾਅਦ ਆਜ਼ਾਦੀ ਆ, ਚੁਰਾਸੀ ਦੇ ਵਿੱਚ ਘੱਲੂਘਾਰਾ ਦੇਖਣਾ ਪੈ ਗਿਆ। ਇੰਨਾ ਤਾਂ ਗੋਰਿਆਂ ਨੇ ਨਹੀਂ ਕਦੇ ਤਸ਼ੱਦਦ ਕੀਤਾ ਸੀ ਜਿੰਨਾ ਤੁਸੀਂ ਕਰਤਾ। ਕਿਉਂ ਨਾ ਮੰਗੀਏ ਅਸੀਂ ਸਪੈਸ਼ਲ ਸੂਬਾ, ਕਿਉਂ ਨਾ ਮੰਗੀਏ? ਸਭ ਤੋਂ ਵੱਧ ਸਾਡੀਆਂ ਕੁਰਬਾਨੀਆਂ ਨੇ। ਅਸੀਂ ਕਹਿੰਦੇ ਹਾਂ ਵੀ ਹਾਂ ਸਾਡੇ ਕਰਕੇ ਦੇਸ਼ ਆਜ਼ਾਦ ਹੋਇਆ। ਤੁਸੀਂ ਤਿੰਨ ਸੌ ਸਾਲ ਗੁਲਾਮ ਰਹੇ, ਅਸੀਂ ਸੌ ਸਾਲ ਗੁਲਾਮ ਰਹੇ, ਫਰਕ ਹੈ। ਉਹੀ ਗੱਲ ਕਹਿੰਦੇ ਆ, ਹੁਣ ਜਿੰਨਾ ਮਰਜ਼ੀ ਇਹ ਚੀਜ਼ ਨੂੰ ਵਧਾ ਲਓ, ਹਿਮਾਚਲ 'ਚ ਆਹ ਕੁਛ ਹੋ ਰਿਹਾ, ਮਤਲਬ ਪੰਜਾਬੀਆਂ ਨਾਲ ਕੁੱਟਮਾਰ ਹੋ ਰਹੀ ਹੈ, ਕਦੇ ਗੱਡੀਆਂ ਦੇ ਸ਼ੀਸ਼ੇ ਭੰਨੇ ਜਾ ਰਹੇ ਨੇਗੇ। ਇਹ ਕਾਹਦੇ ਵਾਸਤੇ? ਕਦੇ ਸਾਡੇ ਦਰਬਾਰ ਸਾਹਿਬ ਦੇ ਵਿੱਚ, ਠੀਕ ਹੈ, ਜਿਹਨੂੰ ਅਸੀਂ ਪਿਓਰਿਟੀ ਦਾ ਥੰਮ੍ਹ ਕਹਿੰਦੇ ਹਾਂ, ਸਾਨੂੰ ਸਭ ਨੂੰ ਪਤਾ ਵੀ ਸ਼ਰਧਾ ਉੱਥੇ, ਉੱਥੇ ਕੋਈ ਜਾਣਾ ਜਾ ਕੇ ਯੋਗਾ ਕਰਦਾ, ਯੋਗਾ ਵਾਸਤੇ ਯਾਰ ਠੀਕ ਆ, ਕੋਈ ਮੰਦਰ 'ਚ ਕਰ ਲਓਗੇ ਯੋਗਾ? ਨਹੀਂ ਕਰਦੇ ਨਾ। ਪਾਰਕ ਬਣੇ ਹੋਏ ਨੇ, ਪਾਰਕ 'ਚ ਕਰੋ। ਕੁਛ ਚੀਜ਼ਾਂ ਹੁੰਦੀਆਂ ਨੇ ਹਰੇਕ ਜਗ ਕੁਛ ਕਰਨ ਵਾਸਤੇ, ਕੋਈ ਪ੍ਰਕਿਰਿਆ ਕਰਨ ਵਾਸਤੇ ਉਹ ਚੀਜ਼ ਹੁੰਦੀ ਹੈਗੀ। ਸਾਡੇ ਦਾ ਵੀ ਤਾਂ ਊਈਂ ਬੜਾ ਕੁਛ ਹੈ, ਬੜੇ ਮੁੱਦੇ ਨੇ ਸਾਡੇ ਤਾਂ ਪਹਿਲਾਂ ਹੀ। ਨਸ਼ੇ 'ਚ ਅਸੀਂ ਜੂਝ ਰਹੇ ਹਾਂ, ਆਹ ਪ੍ਰਵਾਸ ਹੋ ਰਿਹਾ ਇਹ 'ਚ ਅਸੀਂ ਜੂਝ ਰਹੇ ਹਾਂ, ਉੱਤੋਂ ਤੁਸੀਂ ਸਾਡੇ 'ਤੇ ਆਹ ਧੱਬਾ ਲਾਈ ਜਾਂਦੇ ਹੋ। ਮਤਲਬ ਸਾਨੂੰ ਕਹਿਣ ਦਾ ਭਾਵ ਤੁਹਾਡਾ ਆਹੀ ਹੈ ਵੀ ਇਕੱਲੇ ਤੁਸੀਂ ਕਿਤੇ ਇੰਡੀਆ ਦੇ ਵਿੱਚ ਸੇਫ ਨਹੀਂ ਹੈਗੇ। ਪਿੱਛੇ ਜਿਹੇ ਇੱਕ ਹੁਣ ਜਿਵੇਂ ਕੱਲ੍ਹ ਦੀ ਗੱਲ ਆਈ ਸੀ, ਇੱਕ ਅੰਮ੍ਰਿਤਪਾਲ ਕੌਰ ਹੈ ਨਾ, ਅੰਮ੍ਰਿਤਧਾਰੀ ਹੈ, ਉਹਨੂੰ ਰਾਜਸਥਾਨ ਦੇ ਵਿੱਚ ਵਕਾਲਤ ਦਾ ਪੇਪਰ ਨਹੀਂ ਦਿੱਤਾ ਜਾ ਗਿਆ ਵੀ ਤੂੰ ਪੇਪਰ ਨਹੀਂ ਦੇ ਸਕਦੀ ਵੀ ਤੇਰੇ ਕਿਰਪਾਨ ਪਾਈ ਹੋਈ ਹੈ। ਅਤੇ ਹਾਂ ਉਹ ਵੀ ਅਦਬ ਦੀ ਪੱਕੀ ਰਹੀ, ਉਹ ਕਹਿੰਦੀ ਮੈਂ ਕਿਰਪਾਨ ਨਹੀਂ ਲਾਹੁੰਦੀ, ਪਰ ਪੇਪਰ ਤਾਂ ਦੇਣੀ ਸੀ ਨਾ, ਪੇਪਰ ਨਹੀਂ ਦੇਣ ਦੇਣ ਦਿੱਤਾ ਗਿਆ। ਕਿੱਥੇ ਦਾ ਇਨਸਾਫ ਹੈ ਇਹ? ਕਿਉਂ ਨਾ ਤੁਸੀਂ ਅਸਲ ਦੇ ਵਿੱਚ ਨਾ ਅਸੀਂ ਨਹੀਂ ਮੰਗਦੇ, ਅਸੀਂ ਚੀਜ਼ਾਂ ਦੀ ਮੰਗ ਨਹੀਂ ਕਰਦੇ, ਜਾਂ ਸਾਡੇ ਨੁਮਾਇੰਦੇ ਨੇ ਜਾਂ ਸਾਡੇ ਸਿੱਖੀ ਦੇ ਜੋ ਨੁਮਾਇੰਦੇ ਨੇਗੇ, ਜੋ ਮੂਹਰੇ ਕੀਤੇ ਹੋਏ ਨੇਗੇ, ਉਹ ਇਹ ਚੀਜ਼ ਦੀ ਗੱਲ ਨਹੀਂ ਕਰਦੇ। ਤੁਸੀਂ ਸਾਡੇ ਤੋਂ ਕਹਾਉਣਾ ਚਾਹੁੰਦੇ ਹੋ।
ਇਹ ਹੇਟ ਮੈਂ ਤਾਂ ਜਦੋਂ ਦੀ ਚਲੋ ਆਪਾਂ ਸੁਰਤ ਸੰਭਾਲੀ, ਮੈਂ ਤਾਂ ਹੇਟ ਹੀ ਦੇਖੀ ਹੈਗੀ। ਕਦੇ ਮੁਸਲਮਾਨਾਂ ਨੂੰ ਲੈ ਕੇ ਹੁੰਦੀ ਤੀ ਹੈ ਨਾ, ਹੁਣ ਸਿੱਖਾਂ ਨੂੰ ਅਤੇ ਮੁਸਲਮਾਨਾਂ ਨੂੰ ਲੈ ਕੇ ਹੋ ਰਹੀ ਹੈ। ਤੁਸੀਂ ਠੀਕ ਹੋ, ਤੁਸੀਂ ਤੁਹਾਡੀ ਬਹੁ ਗਿਣਤੀ ਹੈ ਇਹ ਦੇਸ਼ ਦੇ ਵਿੱਚ ਹੈ ਨਾ, ਹਿੰਦੂ ਧਰਮ ਦੀ, ਠੀਕ ਹੈ। ਆਪਾਂ ਸਭ ਨੂੰ ਇੱਕ ਕਤਾਰ 'ਚ ਨਹੀਂ ਖੜ੍ਹਾ ਕਰ ਰਹੇ, ਇਸ ਨੂੰ ਪਹਿਲਾਂ ਸਪਸ਼ਟ ਕਰ ਦਈਏ। ਸਾਡੇ ਪਿੰਡ ਵੀ ਰਹਿੰਦੇ ਨੇ ਹੈ ਨਾ, ਅਸੀਂ ਹਿੰਦੂਆਂ ਦੇ ਵਿੱਚ ਹੀ ਰਹਿੰਦੇ ਹੈਗੇ, ਸਾਡੇ ਤਾਂ ਕੋਈ ਵੈਰ ਵਿਰੋਧ ਨਹੀਂ ਹੈਗਾ। ਅਸੀਂ ਤਾਂ ਭੰਡਾਰਿਆਂ 'ਤੇ ਉਹਨਾਂ ਦੇ ਵੀ ਜਾਂਦੇ ਹਾਂ, ਉਹ ਸਾਡੇ ਗੁਰੂ ਘਰ ਆਉਂਦੇ ਨੇ ਹੈ ਨਾ, ਉੱਥੇ ਤਾਂ ਕੋਈ ਵੈਰ ਵਿਰੋਧ ਨਹੀਂ ਹੈਗਾ। ਪਰ ਸਾਰਾ ਇਹ ਸੋਸ਼ਲ ਮੀਡੀਆ 'ਤੇ ਦੇਣ ਹੈ। ਸੋਸ਼ਲ ਮੀਡੀਆ 'ਤੇ ਕੋਈ ਕੰਮ ਦੀ ਚੀਜ਼ ਘੱਟ, ਸਾਲੀ ਨੈਗੇਟਿਵਿਟੀ ਜ਼ਿਆਦਾ ਹੈ। ਜਦੋਂ ਹੁਣ ਸਾਡਾ ਪਾਰਲੀਮੈਂਟ ਦੇ ਵਿੱਚ ਇੱਕ ਨੁਮਾਇੰਦਾ ਪੰਜ ਛੇ ਲੱਖ ਬੰਦਿਆਂ ਨੇ ਚੁਣ ਕੇ ਭੇਜਿਆ, ਸਭ ਤੋਂ ਵੱਡੀ ਪੰਜਾਬ ਦੇ ਵਿੱਚ ਲੀਡ ਹੈ, ਉਹਨੂੰ ਸਹੁੰ ਨਹੀਂ ਚੱਕਣ ਦਿੱਤੀ ਜਾ ਰਹੀ। ਸਿਰਫ ਇੱਕ ਕੇਸ ਹੈ, ਉਹ ਸਾਬਤ ਤਾਂ ਨਹੀਂ ਹੋਇਆ। ਜਦੋਂ ਤੱਕ ਕੇਸ ਸਾਬਤ ਨਹੀਂ ਹੋ ਸਕਦਾ, ਕਿਉਂ ਨਹੀਂ ਉਹ ਕਿਸੇ ਦੀ ਨੁਮਾਇੰਦਗੀ ਕਰ ਸਕਦਾ? ਜਦ ਇੰਨੇ ਲੋਕਾਂ ਨੇ ਚੁਣ ਕੇ ਭੇਜਿਆ ਹੈਗਾ, ਸਹੁੰ ਤਾਂ ਉਹਨੂੰ ਚੱਕਣ ਦਿੱਤੀ ਜਾਵੇ ਨਾ। ਨਹੀਂ, ਕਿਉਂਕਿ ਉਹ ਸਿੱਖ ਹੈ। ਅਤੇ ਐਵੇਂ ਸੇਮ ਇੱਕ ਕਸ਼ਮੀਰ ਦਾ ਹੈਗਾ, ਉਹਨੇ ਮਤਲਬ ਆਜ਼ਾਦ ਜਿੱਤਿਆ ਹੈਗਾ, ਉਹ ਵੀ ਜੇਲ੍ਹ 'ਚ ਹੈ, ਉਹ 'ਤੇ ਯੂਆਪਾ ਲੱਗੀ ਹੈਗੀ, ਉਹਨੂੰ ਨਹੀਂ ਸਹੁੰ ਚੱਕਣ ਦਿੱਤੀ ਜਾ ਰਹੀ। ਮਤਲਬ ਇਹ ਦੂਹਰਾ ਮਾਪਦੰਡ ਕਿਉਂ ਹੋ ਰਿਹਾ ਹੈਗਾ? ਨਹੀਂ, ਇਹ ਸਿਖਾਵਾਂ ਨਹੀਂ, ਇਹ ਚੀਜ਼ਾਂ ਸਹੀ ਨਹੀਂ ਜਾ ਰਹੀਆਂ ਜੋ ਵੀ ਦਿਸ਼ਾ ਵੱਲ ਜਾ ਰਹੀਆਂ ਨੇਗੀਆਂ। ਇਹ ਅਸੀਂ ਤਾਂ ਸੋਚਣ 'ਤੇ ਮਜਬੂਰ ਆ ਨਾ, ਕਿਉਂਕਿ ਅਸੀਂ ਉਹ ਚੀਜ਼ ਨੂੰ ਫੋਲੋ ਕਰਦੇ ਹਾਂ, ਟਵਿੱਟਰ ਚਲਾਉਂਦੇ ਹਾਂ, ਉਹ ਚੀਜ਼ ਕਰਦੇ ਹਾਂ, ਅਸੀਂ ਐਕਟਿਵ ਹਾਂ ਹੈ ਨਾ ਸੋਸ਼ਲ ਮੀਡੀਆ 'ਤੇ। ਅਤੇ ਜਦੋਂ ਐਕਟਿਵ ਹੋ ਕੇ ਅਸੀਂ ਆਹ ਚੀਜ਼ਾਂ ਦੇਖਦੇ ਹਾਂ, ਅਸੀਂ ਉਲਝਦੇ ਨਹੀਂ ਹੈਗੇ। ਨਹੀਂ, ਅਸੀਂ ਕਿਸੇ ਨੂੰ ਉੱਥੇ comment ਆਂ 'ਚ ਉਹ ਚੀਜ਼ਾਂ 'ਚ ਨਹੀਂ ਉਲਝਦੇ, ਪਰ ਜਦੋਂ ਆਹ ਚੀਜ਼ਾਂ ਦੇਖਦੇ ਹਾਂ, ਮਤਲਬ ਸਾਨੂੰ ਵੀ ਐਂ ਲੱਗਦਾ ਵੀ ਨਹੀਂ ਯਾਰ, ਇਹ ਸਾਡੀ ਆਇਡੈਂਟੀਟੀ ਨੂੰ ਇੱਕ ਗਲਤ ਦਿਖਾਇਆ ਜਾ ਰਿਹਾ ਨਾ। ਜੋ ਸਾਡਾ ਅਸਲ ਸੱਚ ਆ ਉਹ ਤਾਂ ਸਾਹਮਣੇ ਨਹੀਂ ਆਇਆ ਦਿਖਾਇਆ ਜਾ ਰਿਹਾ, ਜੋ ਫੇਕਨੈਸ ਕ੍ਰੀਏਟ ਕੀਤੀ ਜਾ ਰਹੀ ਹੈ ਜਿੰਨੀ ਕੀਤੀ ਜਾ ਰਹੀ ਹੈ। ਅਤੇ ਉਹਨਾਂ ਦੀ ਗੱਲਾਂ 'ਚ ਤੱਤ ਵੀ ਨਹੀਂ ਹੁੰਦਾ ਹੈਗਾ। ਤੋੜ ਮਰੋੜ ਕੇ ਕਿਸੇ ਨੇ ਦਰਬਾਰ ਸਾਹਿਬ ਦੀ ਪੁਰਾਣੀ ਫੋਟੋ ਲਾ ਰੱਖੀ ਹੁੰਦੀ ਹੈ ਨਾ ਵੀ ਨਹੀਂ ਉਦੋਂ ਆਹ ਕੁਛ ਹੁੰਦਾ ਸੀ, ਉਦੋਂ ਐਂ ਹੁੰਦਾ ਸੀਗਾ। ਯਾਰ ਉੱਥੇ ਸਾਰੇ ਧਰਮਾਂ ਵਾਸਤੇ ਰਾਹ ਖੁੱਲ੍ਹੇ ਨੇ, ਚਾਰ ਦਰਬਾਰ ਨੇ, ਸਾਰਾ ਕੋਈ ਵੀ ਆਵੇ ਕੋਈ ਵੀ ਜਾਵੇ। ਪਰ ਇਹਦਾ ਮਤਲਬ ਐਂ ਨਹੀਂ ਹੈਗਾ ਵੀ ਹਾਂ ਤੁਸੀਂ ਉੱਥੇ ਆਪਦੀ ਮਾਣਾਈ ਕਰੋ। ਉਹ ਇੱਕ ਪਿਓਰਿਟੀ ਦਾ ਥੰਮ੍ਹ ਆ, ਉੱਥੇ ਤੁਸੀਂ ਮੱਥਾ ਟੇਕ ਸਕਦੇ ਹੋ, ਉੱਥੇ ਨਤਮਸਤਕ ਹੋਵੋ, ਜੋ ਆਪਦਾ ਮੰਗਣਾ ਪਰਮਾਤਮਾ ਤੋਂ ਉਹ ਮੰਗੋ। ਪਰ ਉੱਥੇ ਆਹ ਚੀਜ਼ਾਂ ਤਾਂ ਨਹੀਂ ਸੋਭਦੀਆਂ ਹੈਗੀਆਂ। ਕੋਈ ਯੋਗਾ ਕਰੇ ਜਾ ਕੇ, ਕੋਈ ਇੰਡੀਆ ਦਾ ਝੰਡਾ ਲਾ ਕੇ ਆ ਗਿਆ, ਠੀਕ ਹੈ, ਤੁਹਾਨੂੰ ਕੌਣ ਕਹਿੰਦਾ ਇਹ ਚੀਜ਼ਾਂ ਕਰਨ ਨੂੰ? ਅਤੇ ਜਦੋਂ ਤੁਹਾਡਾ ਬੈਕਗਰਾਊਂਡ ਦੇਖਿਆ ਜਾਂਦਾ ਤਾਂ ਤੁਸੀਂ ਇੱਕ ਪਾਰਟੀਕੂਲਰ ਪਾਰਟੀ ਦੇ ਨਿਕਲਦੇ ਹੋ ਜਾ ਕੇ। ਨਹੀਂ, ਇਹ ਚੀਜ਼ਾਂ ਮਤਲਬ ਸਹੀ ਨਹੀਂ ਹੈਗੀਆਂ, ਇਹ ਗਲਤ ਦਿਸ਼ਾ ਜਾ ਰਹੀ ਹੈ। ਸਾਡੇ ਤਾਂ ਊਂ ਹੀ ਬਹੁਤ, ਸੱਚੀ ਗੱਲ ਪਹਿਲਾਂ ਕਹਿੰਦੇ ਬਹੁਤ ਮੁੱਦੇ ਨੇਗੇ ਪੰਜਾਬ 'ਚ, ਨਸ਼ਿਆਂ ਦੀ ਗੱਲ ਕੋਈ ਨਹੀਂ ਕਰ ਰਿਹਾ। ਸਾਡੇ ਲੀਡਰਾਂ 'ਚ ਵੀ ਬਹੁਤ ਵੱਡੀ ਘਾਟ ਹੈ ਇਹ ਨਸ਼ਿਆਂ ਦੀ। ਹੁਣ ਜਦੋਂ ਤਿੰਨ ਸੀਟਾਂ ਰਹੀਆਂ ਨੇ ਜਾ ਕੇ, ਹੁਣ ਥੋੜ੍ਹਾ ਜਿਹਾ ਹਰਕਤ 'ਚ ਆਏ ਨੇਗੇ, ਪਰ ਦੇਖੋ ਹੁਣ ਕੀ ਕਰਦੇ ਨੇ ਅੱਗੇ, ਸਭ ਨੂੰ ਪਤਾ। ਥੋੜ੍ਹਾ ਜਿਹਾ ਤੁਸੀਂ ਇਹ ਚੀਜ਼ ਦੇਖੋ ਵੀ ਜਿੰਨਾ ਚਿਰ ਚੱਲਿਆ ਪੰਜਾਬ ਉਲਟ ਚੱਲਿਆ, ਕਿਉਂ ਚੱਲਿਆ? ਪੰਜਾਬ ਦੇ ਵਿੱਚ ਹਮੇਸ਼ਾ ਬਾਗੀ ਸੁਰ ਕਿਉਂ ਉੱਠਦੇ ਰਹੇ ਨੇ? ਕਿਉਂਕਿ ਜੋ ਬਣਦਾ ਹੱਕ ਹੈ ਟਾਈਮ ਟੂ ਟਾਈਮ ਨਹੀਂ ਦਿੱਤਾ ਜਾ ਰਿਹਾ।
ਸਾਡੇ ਕਿੰਨੇ ਮੁੰਡੇ ਕਤਲੇਆਮ ਕੀਤੇ ਗਏ ਉਦੋਂ, ਕੌਣ ਕੌਣ ਦੋਸ਼ੀ ਆ ਉਹਦੇ ਵਿੱਚ? ਮੌਕੇ ਦੀ ਸਰਕਾਰ ਹੀ ਸੀਗੀ, ਸੈਂਟਰ ਹੀ ਸੀਗਾ ਜਿਹੜਾ ਸਾਡੇ ਨਾਲ ਧੱਕਾ ਕਰ ਰਿਹਾ ਸੀਗਾ। ਦਿੱਲੀ ਦੇ ਵਿੱਚ ਕਿੰਨਾ ਕਤਲੇਆਮ ਹੋਇਆ, ਚਾਲੀ ਸਾਲ ਹੋ ਗਏ, ਅੱਜ ਤੱਕ ਕੋਈ ਇਨਸਾਫ ਦੀ ਗੁਹਾਰ ਨਾ ਕੋਈ ਵੀ ਨਹੀਂ ਲੱਗੀ ਹੈਗੀ। ਕਿ ਕਿੱਥੇ ਗਲਤ ਆ? ਕਿੱਥੇ ਕੋਈ ਇੱਕ ਸਿੱਖ ਚਿਹਰਾ ਕਿੱਥੇ ਗਲਤ ਆ? ਤੁਸੀਂ ਜਿਹਦੇ ਵੀ ਪੱਗ ਬੰਨੀ ਹੋਈ ਆ, ਉਹਨੂੰ ਇੱਕ ਸ਼ਬਦ ਕਹਿ ਦਿੰਦੇ ਹੋ ਖਾਲਿਸਤਾਨੀ। ਜਦੋਂ ਪਿਛਲੇ ਪਿਛਲੇ ਸਾਲ ਅਰਸ਼ਦੀਪ ਤੋਂ ਹੈ ਨਾ, ਜਿਹੜਾ ਕ੍ਰਿਕਟ ਖਿਡਾਰੀ ਆ, ਇੱਕ ਕੈਚ ਛੁੱਟ ਗਿਆ ਅਤੇ ਦੂਆ ਮੈਚ ਨਹੀਂ ਜਿੱਤ ਪਾਏ ਉਹ ਹੈ ਨਾ, ਅਤੇ ਫਿਰ ਕੀ ਹੋ ਗਿਆ? ਖਿਡਾਰੀ ਆ ਯਾਰ, ਨੋਰਮਲ ਮੈਚਾਂ 'ਚ ਵੀ ਕੈਚ ਛੁੱਟ ਜਾਂਦੇ ਨੇਗੇ, ਬਥੇਰਿਆਂ ਦੇ ਛੁੱਟ ਜਾਂਦੇ ਨੇਗੇ, ਉਦੋਂ ਤਾਂ ਕਹਿੰਦੇ ਨਹੀਂ ਹੈਗੇ ਉਹਨਾਂ ਨੂੰ ਕੁਛ, ਉਦੋਂ ਤਾਂ ਟੈਗ ਲੱਗ ਗਿਆ ਖਾਲਿਸਤਾਨੀ। ਨਹੀਂ, ਇਹ ਕੋਈ ਬਾਹਲੀ ਵਧੀਆ ਗੱਲ ਨਹੀਂ ਹੈਗੀ ਜੋ ਹੋ ਰਹੀ ਹੈ ਅਤੇ ਗਲਤ ਦਿਸ਼ਾ ਜਾ ਰਹੀ ਹੈ ਯਾਰ। ਜਿੰਨਾ ਤੁਸੀਂ ਇਹ ਚੀਜ਼ਾਂ ਕਰੋਗੇ ਨਾ, ਜਿੰਨੀ ਨੈਗੇਟਿਵਿਟੀ ਕਰੋਗੇ, ਉਨਾ ਇੱਕ ਜ਼ਹਿਰ ਭਰਿਆ ਜਾਂਦਾ ਲੋਕਾਂ 'ਚ। ਕਿਸੇ ਚੀਜ਼ ਨੂੰ ਜਿੰਨੀ ਮਰਜ਼ੀ ਵਾਰ ਬੋਲੀ ਜਾਓਗੇ, ਬੋਲੀ ਜਾਓਗੇ, ਬੋਲੀ ਜਾਓਗੇ, ਕਿਤੇ ਨਾ ਕਿਤੇ ਲੋਕਾਂ ਨੂੰ ਉਹ ਚੀਜ਼ ਸੱਚ ਲੱਗਣ ਲੱਗ ਜਾਂਦੀ ਹੈਗੀ। ਤੁਸੀਂ ਇੱਕ ਕਰੈਕਟਰ ਅਸੈਸੀਨੇਟ ਕਰ ਰਹੇ ਹੋ ਕਿਸੇ ਦਾ, ਕਿਸੇ ਧਰਮ ਦਾ। ਸੋ ਬੈਟਰ ਹੈ ਬਈ ਭਾਈਚਾਰਕ ਸਾਂਝ ਵਧਾਓ ਜਿੰਨੀ ਲੋੜ ਆ, ਅਤੇ ਆਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਗਾ। ਪਹਿਲਾਂ ਹੀ ਬੜਾ ਨੁਕਸਾਨ ਝੱਲੀ ਬੈਠੇ ਹਾਂ, ਹੋਰ ਸਾਡੇ 'ਚ ਵੀ ਹਿੰਮਤ ਨਹੀਂ ਹੈਗੀ। ਅਤੇ ਕੁਛ ਗੱਲਾਂ ਦੀਆਂ ਨਾ ਕਰਨ ਵਾਲੀਆਂ, ਮੈਂ ਕਾਫੀ ਦਿਨਾਂ ਤੋਂ ਦੇਖ ਰਿਹਾ ਸੀਗਾ ਯਾਰ ਸੋਸ਼ਲ ਮੀਡੀਆ ਉਹ ਚੀਜ਼ਾਂ ਹੈ ਨਾ, ਅਤੇ ਸਹੀ ਨਹੀਂ ਹੈਗੀਆਂ ਚੀਜ਼ਾਂ ਉਹ। ਉਰੇ ਵੀ ਕੈਨੇਡਾ ਵੀ ਇਹੀ ਹਾਲ ਆ। ਉਰੇ ਜਦੋਂ ਦੀਵਾਲੀ ਆਉਂਦੀ ਹੈਗੀ ਅਤੇ ਕਮੀ ਸਾਡੇ ਵਾਲੇ 'ਚ ਵੀ ਮੈਂ ਕਹਿਣਾ ਹੈਗੀ ਹੈਗੀ, ਆਪਣੇ ਵਾਲੇ ਵੀ ਲੈ ਕੇ ਝੰਡੇ ਤੁਰ ਪੈਂਦੇ ਨੇ ਉੱਥੇ, ਅਤੇ ਉੱਧਰੋਂ ਦੂਜੇ ਇੰਡੀਆ ਦਾ ਝੰਡਾ ਲੈ ਕੇ ਆ ਜਾਂਦੇ ਨੇ। ਯਾਰ ਠੀਕ ਆਏ ਤਾਂ ਉੱਥੋਂ ਹੀ ਆ, ਅਸੀਂ ਕਿਹੜਾ ਕੋਈ ਬਗੈਰ। ਇਹ ਚੀਜ਼ਾਂ ਨਹੀਂ ਚਾਹੀਦੀਆਂ। ਇਹ ਚੀਜ਼ਾਂ ਇੱਥੇ ਆ ਕੇ ਵੀ ਨਹੀਂ ਰੁਕ ਰੁਕ ਰਹੀਆਂ, ਕਿਤੇ ਨਾ ਕਿਤੇ ਇਹ ਬਹੁਤ ਗਲਤ ਰੂਪ ਧਾਰਨ ਕਰਨਗੀਆਂ ਇਹ ਅੱਗੇ ਜਾ ਕੇ। ਸੋ ਬੈਟਰ ਹੈ ਨਾ ਇਹ ਚੀਜ਼ 'ਤੇ ਠੱਲ ਪਾਈ ਜਾਵੇ ਅਤੇ ਸਰਕਾਰ ਨੂੰ ਵੀ ਕਹਿਣਾ ਵੀ ਇਹ ਭਾਈ ਨੋਟਿਸ ਲਿਆ ਜਾਵੇ ਇਹ ਚੀਜ਼ਾਂ ਦਾ, ਥੋੜ੍ਹਾ ਜਿਹਾ ਕਾਰਵਾਈ ਕੀਤੀ ਜਾਵੇ ਜਿਹੜੇ ਆਹ ਚੀਜ਼ਾਂ ਕਰਦੇ ਨੇਗੇ ਸੋਸ਼ਲ ਮੀਡੀਆ 'ਤੇ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇ। ਅਤੇ ਇੰਨਾ ਗੱਲ ਕਹਿੰਦੇ ਹੋਏ ਧੰਨਵਾਦ।